ਗੁਰੂ ਜੀ ਦੀ ਹਜ਼ੂਰੀ ਅੰਦਰ ਸਜੀ ਹੋਈ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਜੀ ਆਪਾਂ ਜਨਮ ਸਾਖੀ ਦੇ ਵਿੱਚੋਂ ਕਥਾ ਸਰਵਣ ਕਰੀਏ ਬਾਬਾ ਨਾਨਕ ਜੀ ਦੀ ਦੀਨ ਦੁਨੀ ਦੇ ਪਾਤਸ਼ਾਹ ਦੁਨੀਆਂ ਨੂੰ ਤਾਰਦੇ ਹੋਏ ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਹਨ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਭਾਈ ਮਰਦਾਨਾ ਜੀ ਨੂੰ ਕਿ ਆਪਾਂ ਆ ਵਰਖਾ ਦਾ ਜਿਹੜਾ ਮੌਸਮ ਆ ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਆਪਾਂ ਕੱਟ ਲਈਏ ਜਦੋਂ ਮਹਾਰਾਜ ਜੀ ਰੱਬ ਦੀਆਂ ਗੱਲਾਂ ਕਰਦੇ ਹੋਏ ਅੱਗੇ-ਅੱਗੇ ਵਧਦੇ ਜਾਂਦੇ ਇੱਕ ਨਗਰ ਆਇਆ ਉਸ ਨਗਰ ਦੇ ਬਾਰ ਬਾਰ ਮਹਾਰਾਜ ਨੇ ਡੇਰਾ ਲਾ ਲਿਆ ਉਹ ਸ਼ਹਿਰ ਦੇ ਵਿੱਚ ਇੱਕ ਖੱਤਰੀ ਦਾ ਬਾਗ ਸੀਗਾ ਉਹਨੇ ਕੀ ਦੇਖਿਆ ਵੀ ਕੋਈ ਸਾਧੂ ਸੰਤ ਆਏ ਹੋਇਆ ਇੱਥੇ ਉਹਨੇ ਮਹਾਰਾਜ ਨੂੰ ਆ ਕੇ ਮੱਥਾ ਟੇਕਿਆ ਭਾਈ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਵੀ ਮੱਥਾ ਟੇਕਿਆ ਵੀ ਇਹ ਵੀ ਕੋਈ ਸੰਤ ਲੱਗਦੇ ਆ ਤੇ ਭਾਈ ਬਾਲਾ ਜੀ ਨੂੰ ਵੀ ਮੱਥਾ ਟੇਕ ਦਿੱਤਾ ਗੁਰੂ ਸਾਹਿਬ ਜੀ ਕੀਰਤਨ ਕਰਦੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਉਹ ਖੱਤਰੀ ਬਾਗ ਦਾ ਮਾਲਕ ਉੱਥੇ ਆਉਂਦਾ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਮਿਲਦੀ ਉਹਨੂੰ ਹੁਣ ਉਹ ਰੋਜ਼ ਹੀ ਆਉਣ ਲੱਗ ਗਿਆ ਉਹਦਾ ਨਾਮ ਬਣ ਗਿਆ ਜਿਵੇਂ ਨੈਤ ਨਾਮ ਬਣ ਜਾਂਦਾ ਬੰਦੇ ਦਾ ਪੱਕਾ ਆਪਾਂ ਕੋਈ ਵੀ ਆਦਤ ਪਕਾਉਣੀ ਆ 40 ਦਿਨਾਂ ਵਿੱਚ ਮਨੋਵਿਗਿਆਨੀ ਕਹਿੰਦੇ ਪੱਕਦੀ ਆ 40 ਦਿਨ ਆਪਾਂ ਲਗਾਤਾਰ ਕਿਸੇ ਕੰਮ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਕਰੀਏ ਤੇ ਬੰਦੇ ਦੀ ਆਦਤ ਬਣ ਜਾਂਦੀ ਹੈ। ਗਲਤ ਆਦਤਾਂ ਚੰਗੀਆਂ ਆਦਤਾਂ ਏਵੇਂ ਪੱਕਦੀਆਂ। ਤਾਂ ਉਹ ਭਾਈ ਰੋਜ਼ ਹੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਦੋਂ ਆਵੇ ਉਹਦੇ ਇੱਕ ਮਿੱਤਰ ਨੇ ਉਹਨੂੰ ਦੇਖ ਲਿਆ ਵੀ ਰੋਜ਼ ਕਿਤੇ ਨਾ ਕਿਤੇ ਸਵੇਰੇ ਸਵੇਰੇ ਜਾਂਦਾ ਵਾ। ਉਹਨੇ ਫਿਰ ਪੁੱਛ ਲਿਆ ਕਹਿਣ ਲੱਗਾ ਮਿੱਤਰਾ ਤੂੰ ਸਵੇਰੇ ਸਵੇਰੇ ਕਿੱਥੇ ਜਾਂਦਾ ਹੁੰਦਾ? ਉਹ ਫਿਰ ਉਹਨੇ ਦੱਸਤਾ ਖੱਤਰੀ ਨੇ ਕਹਿੰਦਾ ਜੀ ਅਸਲ ਦੇ ਵਿੱਚ ਪਤਾ ਕੀ ਗੱਲ ਆ ਵੀ ਇੱਥੇ ਕੋਈ ਸਾਧੂ ਸੰਤ ਆਏ ਹੋਇਆ ਮੇਰੇ ਬਾਗ ਦੇ ਕੋਲੇ ਉਹਨਾਂ ਨੇ ਡੇਰਾ ਲਾਇਆ ਮੈਂ ਉਹਨਾਂ ਦੇ ਦਰਸ਼ਨ ਕਰਨੇ ਜਾਂਦਾ ਕਹਿੰਦਾ ਮੈਨੂੰ ਵੀ ਨਾਲ ਲੈ ਜਾ ਲੈ ਕਈ ਵਾਰੀ ਆਪਾਂ ਰੀਸੋਰੀਸ ਕਹਿ ਦਿੰਦੇ ਆ ਵੀ ਚੱਲ ਕੋਈ ਨਾ ਮੈਂ ਵੀ ਹੋ ਆਵਾਂ ਦੇਖ ਆਮ ਅੱਗੋਂ ਗੁਰਸਿੱਖ ਨੇ ਵੀ ਕਹਿ ਦਿੱਤਾ ਜੀ ਤੇ ਸ਼ਰਦਾ ਸੀ ਕਹਿੰਦਾ ਭਾਈ ਜੇ ਤੇਰੀ ਸ਼ਰਦਾ ਤੇ ਤੂੰ ਵੀ ਨਾਲ ਚੱਲਿਆ ਕਰ ਵੀ ਮੈਨੂੰ ਇਹਦੇ ਵਿੱਚ ਕੋਈ ਹਰਜ ਨਹੀਂ ਸੰਤਾਂ ਦੇ ਦਰਸ਼ਨ ਕਰਨੀ ਜਾਣਾ ਬਹੁਤ ਵਧੀਆ ਗੱਲ ਆ ਤੂੰ ਵੀ ਨਾਲ ਚੱਲ ਆਪਾਂ ਉਹਨਾਂ ਦਾ ਬੈਠ ਕੇ ਕੀਰਤਨ ਸੁਣਾਗੇ ਉਹ ਵੀ ਖੱਤਰੀ ਦੇ ਨਾਲ ਹੀ ਤੁਰ ਪਿਆ ਰੋਜ ਦਾ ਨੇਮੀ ਗੁਰੂ ਜੀ ਦੇ ਦਰਸ਼ਨ ਨੂੰ ਆਵੇ ਤੇ ਗੁਰਮਖ ਪਿਆਰਿਓ ਉਹਦਾ ਜਿਹੜਾ ਖੱਤਰੀ ਦਾ ਮਿੱਤਰ ਸੀ ਉਹ ਰਸਤੇ ਦੇ ਵਿੱਚ ਇੱਕ ਬੇਸ਼ਵਾ ਦਾ ਕੋਠਾ ਸੀਗਾ ਉੱਥੇ ਚੱਲਿਆ ਜਾਂਦਾ ਸੀ ਦੇਖੋ ਤੁਰਿਆ ਤਾਂ ਸੰਤਾਂ ਦੇ ਦਰਸ਼ਨ ਕਰਨ ਲਈ ਆ ਰਸਤੇ 'ਚ ਨਿਗਾਹ ਪੈ ਗਈ ਕਹਿੰਦਾ ਚੱਲ ਮੈਂ ਇੱਥੇ ਹੋ ਕੇ ਉਹਨਾਂ ਤੁਸੀਂ ਚਲੋ ਮੈਂ ਤੁਹਾਡੇ ਪਿੱਛੇ-ਪਿੱਛੇ ਆ ਜੂੰਗਾ ਬਾਕੂਲੀ ਹੁਣ ਤਾਂ ਐਵੇਂ ਨਾ ਉਥੇ ਫਿਰ ਮਾੜੀ ਆਦਤ ਨੂੰ ਪੈ ਗਈ ਆ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਲਾ ਸਿੱਖ ਤਾਂ ਦਰਸ਼ਨ ਕਰੇ ਉਹ ਖੱਤਰੀ ਇਹ ਬੇਸ਼ਵਾ ਦੇ ਕੋਠੇ ਤੇ ਜਾਣ ਲੱਗ ਗਿਆ ਨੇਮ ਗੁਰਸਿੱਖ ਦਾ ਵੀ ਬਣ ਗਿਆ ਦੇਖੋ ਤੇ ਉਹਦਾ ਵੀ ਬਣ ਗਿਆ ਆਦਤ ਜਿਹੜੀ ਸੀ ਦੋਹਾਂ ਦੀ ਪੱਕ ਗਈ ਆ ਘਰੋਂ ਉਹ ਦੋਨੋਂ ਹੀ ਤੁਰਦੇ ਸੀਗੇ ਇਕੱਠੇ ਹੀ ਤੁਰਦੇ ਸੀ ਘਰੋਂ ਪਰ ਗਾਂਹ ਜਾ ਕੇ ਰਸਤਾ ਉਹਨਾਂ ਦਾ ਬਦਲ ਜਾਂਦਾ ਸੀ ਇੱਕ ਦਿਨ ਇਹ ਸੋਚਣ ਲੱਗਾ ਵੀ ਮੈਂ ਕਿੰਨੇ ਮਾੜੇ ਕਰਮ ਕਰਦਾ ਮੇਰਾ ਮਿੱਤਰ ਚੰਗੇ ਕੰਮ ਕਰਦਾ ਮੈਂ ਕੋ ਕਰਮ ਕਰਦਾ ਮਿਰੀਆਂ ਕਰਤੂਤਾ ਮਾੜੀਆਂ ਨੇ ਇਹ ਗੁਰੂ ਦੇ ਦਰਸ਼ਨ ਕਰਨ ਜਾਂਦਾ ਸੰਤਾਂ ਦੇ ਇਹਦੇ ਨਾਲ ਕੋਈ ਗੱਲ ਕਰੀਏ ਉਹਨੇ ਕਿਹਾ ਤੂੰ ਅੱਜ ਇਉਂ ਕਰੀ ਤੂੰ ਦਰਸ਼ਨ ਕਰਕੇ ਆਈ ਮੈਂ ਵੇਸ਼ਵਾ ਦੇ ਘਰੇ ਜਾਣਾ ਮੈਂ ਵੀ ਆਉਂਗਾ ਆਪਾਂ ਇਕੱਠੇ ਬਹਿ ਕੇ ਦੱਸਾਂਗੇ ਵੀ ਆਪਣਾ ਨੇਮ ਕਰਨ ਗਏ ਤੇ ਕਿਨੂੰ ਕੀ ਮਿਲਿਆ ਇਉਂ ਉਹਨਾਂ ਨੇ ਆਪਸ ਦੇ ਵਿੱਚ ਸਲਾਹ ਬਣਾਈ ਆ ਤਾਂ ਉਹ ਗੁਰਸਿੱਖ ਪਿਆਰਾ ਜਿਹੜਾ ਸੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ ਬਾਗ ਦੇ ਕੋਲ ਦਰਸ਼ਨ ਕੀਤੇ ਆ ਕੀਰਤਨ ਵਿੱਚ ਬਹਿ ਗਿਆ ਇਧਰੋਂ ਇਹ ਬੇਸ਼ਵਾ ਦੇ ਕੋਠੇ ਗਿਆ ਉਹ ਹੈ ਨਹੀਂ ਸੀ ਉੱਥੇ ਬਾਪਸ ਮੁੜ ਆਇਆ ਤੇ ਵਾਪਸ ਆ ਕੇ ਉਡੀਕਣ ਲੱਗਾ ਵੀ ਦੂਜਾ ਮੇਰਾ ਮਿੱਤਰ ਆਊਗਾ ਉਹਨੂੰ ਮੈਂ ਪੁੱਛੂੰਗਾ ਕੀ ਮਿਲਿਆ ਇਹ ਨਾ ਜਿਵੇਂ ਆਪਾਂ ਬੈਠੇ ਹੁੰਨੇ ਆਂ ਕਈ ਵਾਰੀ ਆਪਾਂ ਹੱਥ ਮਾਰਨ ਲੱਗ ਜਾਨੇ ਧਰਤੀ ਤੇ ਇਹਨੇ ਧਰਤੀ ਖੁਦ ਨਹੀਂ ਸ਼ੁਰੂ ਕੀਤੀ ਉਹੀ ਵੈਸੇ ਹੀ ਬੈਠਾ ਬੈਠਾ ਖੋਦਿਆ ਖੋਦਿਆ ਇੱਕ ਚਟੂਰਾ ਜਿਹਾ ਨਿਕਲਿਆ ਆ ਖੋਲ ਕੇ ਦੇਖਿਆ ਤੇ ਉਹਦੇ ਵਿੱਚ ਇੱਕ ਮੋਹਰ ਤੇ ਹੋਰ ਸਭ ਕੋਲੇ ਕੋਲੇ ਭਰੇ ਪਏ ਆ ਤੇ ਇਹਨੇ ਢਿੱਕੇ ਆਉਦੇ ਮਿੱਤਰ ਨੂੰ ਵੀ ਉਹ ਆਇਆ ਨਹੀਂ ਹਜੇ ਮੈਂ ਉਹਨੂੰ ਦੱਸੂੰਗਾ ਮੈਨੂੰ ਤਾਂ ਆਹ ਮੋਹਰ ਮਿਲ ਗਈ ਇੱਕ ਸੋਨੇ ਦੀ ਅੱਜ ਵੀ ਮੈਨੂੰ ਇਹ ਕਰਮਾਂ ਦਾ ਫਲ ਮਿਲਿਆ ਮੈਂ ਦੱਸੂੰਗਾ ਬੜਾ ਖੁਸ਼ ਹੋਇਆ ਵੀ ਹੁਣ ਬੰਦੇ ਨੂੰ ਬੈਠੇ ਬੈਠੇ ਨੂੰ ਮੋਹਰ ਲੱਭ ਜੇ ਆਪਾਂ ਨੂੰ ਵੀ ਆਪਾਂ ਕਿੰਨੇ ਖੁਸ਼ ਹੋਵਾਂਗੇ ਇੰ样 ਉਹ ਵੀ ਖੁਸ਼ ਹੋਇਆ ਦੂਜੇ ਪਾਸੇ ਉਹ ਗੁਰਮੁਖ ਪਿਆਰਾ ਸਤਗੁਰੂ ਮਹਾਰਾਜ ਦਾ ਮੱਥਾ ਟੇਕ ਕੇ ਵਾਪਸ ਆ ਰਿਹਾ ਰਸਤੇ ਵਿੱਚ ਪੈਰ 'ਚ ਕੰਡਾ ਵੱਜਿਆ ਇਹ ਸੂਲ ਸੀਗੀ ਬਹੁਤ ਜ਼ਿਆਦਾ ਤਿੱਖੀ ਸੀਗੀ ਜਦੋਂ ਪੈਰ 'ਚ ਵੱਜੀ ਤੇ ਦਰਦ ਹੋਇਆ ਉਹਨੇ ਆਪਦਾ ਕੱਪੜਾ ਪਾੜ ਕੇ ਪੈਰ ਨੂੰ ਬੰਨ੍ਹਿਆ ਹੌਲੀ-ਹੌਲੀ ਆਇਆ ਇੱਕ ਜੁੱਤੀ ਚੜੀ ਇੱਕ ਜੁੱਤੀ ਬੰਨੀ ਹੋਈ ਆ ਤੇ ਦੂਜੇ ਨੇ ਦੇਖਿਆ ਵੀ ਇਹ ਜੁੱਤੀ ਕਿਉਂ ਨਹੀਂ ਪੈਰ 'ਚ ਪਾਈਏ ਨੇ ਉਹ ਦੂਰੋਂ ਵੇਖ ਰਿਹਾ ਇਹ ਆਇਆ ਤੇ ਹੌਲੀ-ਹੌਲੀ ਲੰਗਮਾਰਦਾ ਆਵੇ ਕਹਿੰਦਾ ਜੀ ਮੇਰੇ ਪੈਰ ਦੇ ਵਿੱਚ ਨਾ ਕੰਡਾ ਵੱਜਿਆ ਮਿੱਤਰ ਉਹਨੇ ਅੱਗੋਂ ਮਸ਼ਕਰੀ ਕੀਤੀ ਮਸ਼ਕਰੀਆਂ ਕੀਤੀ ਵੀ ਦੇਖ ਭਾਈ ਮੈਨੂੰ ਤਾਂ ਮੋਹਰ ਮਿਲ ਗਈ ਮੈਂ ਤਾਂ ਜਾਂਦਾ ਸੀ ਕੋਠੇ ਤੇ ਤੈਨੂੰ ਕੰਡਾ ਵੱਜਿਆ ਤੂੰ ਜਾਂਦਾ ਸੀ ਸੰਤਾਂ ਕੋਲੇ ਮੈਂ ਪਾਪ ਕਰਨੇ ਜਾਂਦਾ ਸੀ ਤੂੰ ਸਾਧੂਆਂ ਦੇ ਦਰਸ਼ਨ ਕਰਨੇ ਜਾਂਦਾ ਸੀ ਦੇਖ ਭਾਈ ਕਰਮਾਂ ਦਾ ਆਪਾਂ ਨੂੰ ਕੀ ਕੀ ਮਿਲਿਆ ਇਹਦਾ ਮਤਲਬ ਤਾਂ ਵੀ ਮਾੜੇ ਕਰਮ ਕਰਨੇ ਚਾਹੀਦੇ ਆ ਦੂਜਾ ਮਸ਼ਕਰੀਆਂ ਕਰੇ ਟੀਚਰ ਕਰੇ ਮੁਖੌਲ ਕਰੇ ਕਹਿੰਦਾ ਸੰਤਾਂ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਜੇ ਪੈਰ 'ਚ ਵੱਜਣੇ ਹੀ ਕੰਡੇ ਆ। ਏਦੂ ਦਾ ਬੇਸ਼ਵਾ ਦਾ ਸੰਗ ਕੀਤਾ ਚੰਗਾ ਜੇ ਮਿਲਣੀਆਂ ਹੀ ਮੋਹਰਮ। ਤੇ ਫਿਰ ਉਹ ਨਾ ਉਦਾਸ ਹੋ ਗਿਆ ਜਿਹੜਾ ਗੁਰਸਿੱਖ ਸੀਗਾ ਸੋਚਣ ਲੱਗਾ ਵੀ ਗੱਲ ਤਾਂ ਇਹਦੀ ਠੀਕ ਆ। ਕਹਿੰਦਾ ਐਂ ਹਉ ਕਰਦੇ ਆਪਾਂ ਸੰਤਾਂ ਕੋਲ ਹੀ ਚੱਲੀਏ ਦੱਸਣ ਗਿਓ ਜਵਾਬ ਮੈਨੂੰ ਲੱਗਦਾ ਵੀ ਜਵਾਬ ਦੇਣਗੇ। ਫੇਰ ਆਏ ਗੁਰੂ ਨਾਨਕ ਦੇਵ ਜੀ ਕੋਲੇ। ਹਕੀਕਤ ਦੱਸੀ ساری ਵਾਰਤਾ। ਆਪਣੀ ਹੱਡ ਬੀਤੀ ਪੈਰ ਚ ਕੰਡਾ ਵੱਜਣ ਦਾ ਉਹ ਪ੍ਰਸੰਗ ਸਾਰਾ ਕਹਿ ਦਿੱਤਾ ਉਹਨੂੰ ਮੋਹਰ ਮਿਲਨ ਦਾ ਕਹਿੰਦੇ ਮਹਾਰਾਜੀ ਸਾਡੇ ਭਰਮ ਦੂਰ ਕਰੋ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤਾ ਭਾਈ ਤੂੰ ਪਿਛਲੇ ਜਨਮ ਦੇ ਵਿੱਚ ਇੱਕ ਸਾਧੂ ਨੂੰ ਮੋਹਰ ਦਿੱਤੀ ਸੀਗੀ ਉਹ ਮੋਹਰ ਦੇਣ ਦੇ ਬਦਲੇ ਤੈਨੂੰ ਉਹ ਚਟੂਰਾ ਮੋਹਰਾਂ ਦਾ ਭਰਿਆ ਮਿਲਣਾ ਸੀਗਾ ਉਹ थैਲੀ ਉਕੇ ਜੋ ਵੀ ਆਪਾਂ ਕਰਮ ਕਰਦੇ ਆ ਉਹ ਵਾਧਦੇ ਆ ਫਲਦੇ ਆ ਵਾਪਸ ਵੀ ਮਿਲਦੇ ਆ ਦਿੱਤਾ ਲਈਏ ਆਪਣਾ ਅਣ ਦਿੱਤਾ ਕਿਸ ਹੱਥ ਨਾ ਆਵੇ ਧਰਤੀ ਵਿੱਚ ਬੀਜ ਬੀਜਦੇ ਆ ਅਨੰਤ ਗੁਣਾ ਹੋ ਕੇ ਵਾਪਸ ਕਰਦੀ ਆ ਸਰੀਰ ਵੀ ਧਰਤੀ ਐ ਇੱਥੇ ਜੋ ਕਰਮਾਂ ਦੇ ਬੀਜ ਬੀਜਦੇ ਆ ਮਿਲਦੇ ਹੀ ਮਿਲਦੇ ਆ ਤੈਨੂੰ ਚਟੂਰਾ ਮੋਹਰਾ ਦਾ ਮਿਲਣਾ ਸੀ ਆ ਭਰਿਆ ਹੋਇਆ ਪਰ ਹੁਣ ਉਹ ਤੇਰੀਆਂ ਸਾਰੀਆਂ ਮੋਹਰਾ ਤੇਰੇ ਮਾੜੇ ਕਰਮਾਂ ਕਰਕੇ ਤੂੰ ਬੇਸ਼ਵਾਦ ਸੰਗ ਕੀਤਾ ਜਿਦੇ ਕਰਕੇ ਉਹ ਕਾਲੀਆਂ ਹੋ ਗਈਆਂ ਕਾਲਖ ਬਣ ਗਈ ਉਹਨਾਂ ਦੀ ਇਹ ਸਾਰੀਆਂ ਮੋਹਰਾਂ ਦੇ ਕੋਲੇ ਹੋ ਗਏ ਤੇ ਇਸ ਕਰਕੇ ਫਿਰ ਇਹ ਜਿਹੜਾ ਸਾਡੇ ਇੱਥੇ ਆਗੇ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਦਾ ਰਿਹਾ ਇਹਦੇ ਭਾਗਾਂ ਵਿੱਚ ਸੂਲੀ ਲਿਖੀ ਸੀਗੀ ਇਹਨੂੰ ਸੂਲੀ ਦੀ ਸਜ਼ਾ ਮਿਲਣੀ ਸੀਗੀ ਪਰ ਜਿਵੇਂ ਜਿਵੇਂ ਆਇਆ ਉਹ ਸੂਲੀ ਤੋਂ ਸੂਲ ਬਣ ਗਈ ਇਹ ਇਸ ਕਰਕੇ ਨਾ ਸੂਲੀ ਦਾ ਕੰਡਾ ਬਣ ਗਿਆ ਇਹ ਬਚਨ ਜਦੋਂ ਬਾਬੇ ਨੇ ਸੁਣਾਏ ਨਾ ਦੋਨੋਂ ਸਿੱਖ ਪੈਰਾ ਤੇ ਟੈਪੇ ਆ ਟੈਣਾ ਇਸ ਕਰਕੇ ਕੀਤਾ ਕਿਉਂਕਿ ਸ਼ੰਕੇ ਦੂਰ ਹੋ ਗਈ ਗੁਰੂ ਮਹਾਰਾਜ ਨੇ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਨਾਮ ਦਾ ਉਪਦੇਸ਼ ਕੀਤਾ ਆਖਿਆ ਭਾਈ ਦੇਖ ਤੂੰ ਬੇਸ਼ਵਾ ਦਾ ਸੰਗ ਕੀਤਾ ਸੀਗਾ ਤੇ ਇਹਨੂੰ ਲੱਗਦਾ ਸੀ ਮੈਨੂੰ ਬਹੁਤ ਕੁਝ ਮਿਲ ਗਿਆ ਪਰ ਤੈਨੂੰ ਕੁਝ ਵੀ ਨਹੀਂ ਮਿਲਿਆ ਤੂੰ ਤਾਂ ਗਵਾ ਦਿੱਤਾ ਜੋ ਮਿਲਿਆ ਸੀ ਇਸ ਕਰਕੇ ਭਾਈ ਆਪਣੇ ਸਵਾਸਾਂ ਦੀ ਕਦਰ ਜਾਣ ਕੀਰਤਨ ਕਥਾ ਦੇ ਵਿੱਚ ਹਾਜ਼ਰੀਆਂ ਭਰਿਆ ਕਰ ਫਿਰ ਉਹਨੇ ਕਿਹਾ ਮਹਾਰਾਜ ਮੇਥੋਂ ਭੁੱਲ ਹੋਗੀ ਮੈਂ ਤਾਂ ਉਹ ਟੀਚਰ ਮਖੌਲ ਵੀ ਕੀਤਾ ਗੁਰੂ ਸਾਹਿਬ ਜੀ ਨੇ ਆਖਿਆ ਪਿੱਛੇ ਜੋ ਹੋ ਗਿਆ ਕੋਈ ਗੱਲ ਨਹੀਂ ਅੱਗੇ ਵਾਸਤੇ ਸਮਝ ਲੈਣੀ ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਗੁਰੂ ਗੁਰੂ ਜਪਣ ਲਈ ਕਿਹਾ ਉੱਥੇ ਮਹਾਰਾਜ ਨੇ ਫਿਰ ਸ਼ਬਦ ਗਾਇਆ ਆਖਿਆ ਭਾਈ ਮਰਦਾਨਾ ਜੀ ਰਬਾਬ ਵਜਾਇਓ ਬਾਣੀ ਆਈਏ ਹੁਣ ਬਾਬੇ ਨੇ ਜਿਹੜਾ ਸ਼ਬਦ ਗਾਇਆ ਉਹ ਜ਼ਰੂਰ ਸੁਣਿਓ ਤੁਸੀਂ ਜਿਵੇਂ ਜਿਵੇਂ ਉਹ ਸ਼ਬਦ ਸੁਣਦੇ ਗਏ ਓਵੇਂ ਓਵੇਂ ਉਹਨਾਂ ਦੇ ਹਿਰਦੇ ਕੋਮਲ ਹੁੰਦੇ ਗਏ ਇੱਕ ਤਾਂ ਪਹਿਲਾਂ ਹੀ ਸਿੱਖ ਸੀਗਾ ਉਹ ਤੇ ਹੋਰ ਨੂਰ ਆ ਗਿਆ ਦੂਜਾ ਸਿੱਕਾ ਸੀਗਾ ਉੱਤੇ ਬੜੀ ਕਿਰਪਾ ਹੋਗੀ ਦੋਨੋਂ ਹੀ ਸਿੱਕ ਬਣ ਗਏ ਗੁਰ ਸਿੱਕ ਬਣ ਗਏ ਮਹਾਰਾਜ ਨੇ ਉੱਤੇ ਸ਼ਬਦ ਗਾਇਆ ਮਾਰੂ ਰਾਗ ਦੇ ਵਿੱਚ ਕਰਨੀ ਕਾਗਦ ਮਨਮ ਸਬਾਣੀ ਬੁਰਾ ਭਲਾ ਦੋਏ ਲੇਖ ਪਏ ਜੇ ਤੁਸੀਂ ਇਹ ਸ਼ਬਦ ਸੁਣ ਲਓਗੇ ਇਹਦੇ ਅਰਥ ਤੁਹਾਨੂੰ ਬੜਾ ਗਿਆਨ ਆ ਜਾਏਗਾ ਜੀ ਕਿਉਂਕਿ ਬਾਬੇ ਦੀ ਬਾਣੀ 'ਚ ਗਿਆਨ ਹੀ ਆ ਗੁਰੂ ਸਾਹਿਬ ਜੀ ਦਾ ਜੇ ਤੁਸੀਂ ਇਹ ਸ਼ਬਦ ਸਮਝ ਲਓਗੇ ਤੁਹਾਡੇ ਮਨ ਵਿੱਚ ਕੋਈ ਵੀ ਕਿਸਮਤ ਨੂੰ ਲੈ ਕੇ ਸਵਾਲ ਨਹੀਂ ਰਹੇਗਾ ਕੀ ਕਿਸਮਤ ਕੀ ਹੁੰਦੀ ਆ ਕਿਵੇਂ ਲੇਖ ਲਿਖੇ ਜਾਂਦੇ ਆ ਗੁਰੂ ਸਾਹਿਬ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਫਰਮਾਇਆ ਕਹਿੰਦੇ ਬੰਦੇ ਦਾ ਆਚਰਣ ਜਿਹਨੂੰ ਆਪਾਂ ਕੈਰੈਕਟਰ ਕਹਿੰਨੇ ਆ ਉਹ ਕਾਗਜ਼ ਆ ਤੇ ਮਨ ਦਵਾਤਾ ਚੰਗੀਆਂ ਤੇ ਮੰਦੀਆਂ ਦੋ ਲਿਖਤਾਂ ਇੱਥੇ ਲਿਖੀਆਂ ਜਾਂਦੀਆਂ ਜਾਂ ਤਾਂ ਆਪਾਂ ਚੰਗਾ ਲਿਖ ਸਕਦੇ ਆ ਜਾਂ ਮਾੜਾ ਕੋਈ ਵੀ ਚੀਜ਼ ਆਪਾਂ ਜਾਂ ਤਾਂ ਚੰਗੀ ਕਰਾਂਗੇ ਜਾਂ ਮਾੜੀ ਕਰਾਂਗੇ ਬਿਨਾਂ ਕਰਮਾਂ ਤੋਂ ਬੰਦਾ ਰਹਿ ਨਹੀਂ ਸਕਦਾ ਇਸ ਕਰਕੇ ਗੁਰੂ ਮਹਾਰਾਜ ਨੇ ਆਖਿਆ ਇਹ ਜਿਹੜਾ ਆਚਰਣਾ ਬੰਦਿਆ ਤੇਰਾ ਕਾਗਜ਼ ਆ ਇਹ ਤੇ ਮਨ ਦਵਾਤਾ ਸੋਚ ਸਮਝ ਕੇ ਲੈ ਖਿੱਤੇ ਕੀ ਲਿਖਣਾ ਉਹ ਹੁਣ ਕੀਰਤਨ ਸੁਣ ਰਹੇ ਆ ਪਰ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਫਿਰ ਗੁਰੂ ਸਾਹਿਬ ਜੀ ਅਰਥ ਵੀ ਦੱਸ ਰਹੇ ਆ ਜਿਉ ਜਿਉ ਕਰਤ ਚਲਾਏ ਤਿਉ ਚੱਲੀਏ ਤਿਉ ਗੁਣ ਨਾਹੀ ਅੰਤ ਹਰੇ ਗੁਰੂ ਸਾਹਿਬ ਜੀ ਕਹਿੰਦੇ ਤੁਸੀਂ ਰੱਬ ਅੱਗੇ ਅਰਦਾਸ ਕਰੋ ਕਹੋ ਵੀ ਆਪਦੇ ਗੁਣ ਸਾਨੂੰ ਦੇ ਕਿਉਂਕਿ ਜਿਹੜੇ ਗੁਣਾ ਨਾ ਉਹ ਬੜੇ ਜ਼ਰੂਰੀ ਆ ਗੁਣ ਸਾਨੂੰ ਰੱਬ ਦੇ ਨੇੜੇ ਲੈ ਕੇ ਜਾਂਦੇ ਆ ਪਰ ਗੁਣ ਜਿਹੜੇ ਆ ਮਿਲਦੇ ਕਿੱਥੋਂ ਆ ਉਹ ਰੱਬ ਨੂੰ ਚੇਤੇ ਕਰਦੇ ਆ ਜਦੋਂ ਉਦੋਂ ਸਾਡੇ ਵਿੱਚ ਪੈਦਾ ਹੁੰਦੇ ਆ ਚਿੱਤ ਚੇਤਸ ਕੀ ਨਹੀਂ ਬਾਵਰੇ ਆ ਇਹ ਕਮਲੇ ਬੰਦੇ ਬਾਵਰੇ ਤੂੰ ਆਪਣੇ ਮਾਲਕ ਨੂੰ ਯਾਦ ਕਿਉਂ ਨਹੀਂ ਕਰਦਾ ਹਰ ਬਿਸਰਤ ਤੇਰੇ ਗੁਣ ਗਲਿਆ ਜਿਵੇਂ ਜਿਵੇਂ ਤੂੰ ਰੱਬ ਨੂੰ ਵਿਸਾਰ ਦਿੰਨਾ ਤੇਰੇ ਗੁਣ ਗਲ ਜਾਂਦੇ ਆ ਤੇਰੀਆਂ ਨੇਕੀਆਂ ਖੁਰ ਜਾਂਦੀਆਂ ਖਤਮ ਹੋ ਜਾਂਦੇ ਆ ਜਾਲੀ ਰੈਨ ਜਾਲ ਦਿਨ ਹੁਆ ਜੇਤੀ ਘੜੀ ਫਾਹੀ ਤੇਤੀ ਮਹਾਰਾਜ ਜੀ ਕਹਿੰਦੇ ਦੇਖੋ ਭਾਈ ਕਿੱਡੀ ਅਚਰਜ ਕੌਤਕ ਵਾਲੀ ਇਹ ਗੱਲ ਆ ਪ੍ਰਮਾਤਮਾ ਨੂੰ ਭੁੱਲਣ ਕਰਕੇ ਬੰਦੇ ਦਾ ਦਿਨ ਬੰਦੇ ਦੀ ਜਿਹੜੀ ਰਾਤ ਆ ਇੱਕ ਇੱਕ ਸਕਿੰਟ ਆ ਉਹਦੇ ਵਾਸਤੇ ਫਾਹਾ ਬਣ ਰਿਆ ਫਾਹੀ ਬਣ ਰਿਆ ਗਲੇ ਦਾ ਉਹਦਾ ਫੰਦਾ ਬਣ ਰਿਆ ਮਹਾਰਾਜ ਕਹਿੰਦੇ ਕਿਉਂਕਿ ਰੱਬ ਨੂੰ ਭੁੱਲਿਆ ਫਿਰਦਾ ਗੁਰੂ ਨਾਨਕ ਦੇਵ ਜੀ ਨੇ ਜਦੋਂ ਉਹਨਾਂ ਆਏ ਸਿੱਖਾਂ ਨੂੰ ਸਮਝਾਇਆ ਕਿ ਉਮਰ ਦੀਆਂ ਜਿੰਨੀਆਂ ਵੀ ਘੜੀਆਂ ਜਦੋਂ ਆਪਾਂ ਰੱਬ ਨੂੰ ਭੁੱਲ ਜਾਂਦੇ ਹਾਂ ਪਰਮੇਸ਼ਰ ਨੂੰ ਉਹ ਸਾਰੀਆਂ ਹੀ ਸਾਨੂੰ ਫਸਾਉਣ ਵਾਲੀਆਂ ਫਾਈਆਂ ਬਣ ਜਾਂਦੀਆਂ ਬੜੇ ਹੈਰਾਨ ਹੋਏ ਕਹਿੰਦੇ ਮਹਾਰਾਜ ਐਡਾ ਵੱਡਾ ਰਾਜ ਗੁਰੂ ਸਾਹਿਬ ਜੀ ਕਹਿੰਦੇ ਬਿਲਕੁਲ ਰਸ ਰਸ ਚੋਗ ਚੁਗੇ ਨਿਤ ਫਾਸੇ ਛੂਟ ਸਮੂੜੇ ਕਵਣ ਗੁਣੀ ਬੜੇ ਸਵਾਦ ਲੈ ਕੇ ਬੰਦਾ ਵਿਕਾਰਾਂ ਦੇ ਚੋਗ ਚੁਗਦਾ ਵਿਕਾਰਾਂ ਵਿੱਚ ਹੋਰ ਹੋਰ ਫਸਦਾ ਰਹਿੰਦਾ ਜਿਵੇਂ ਪੰਛੀ ਚੋਗਾ ਚੁਗਦੇ ਆ ਹੋਰ ਕਹਿੰਦੇ ਚੁਗ ਲਈਏ ਮੂਰਖ ਮਨ ਜਿਹੜਾ ਇਉਂ ਮਾੜੇ ਕੰਮ ਕਰਦਾ ਵਾ ਇਹਦੀ ਖਲਾਸੀ ਕਿਵੇਂ ਹੋਊਗੀ ਮਹਾਰਾਜ ਕਹਿੰਦੇ ਕਿਵੇਂ ਇਹ ਖਲਾਸੀ ਕਿਵੇਂ ਹੋਜੂ ਜਿਵੇਂ ਭਾਈ ਤੂੰ ਬੇਸ਼ਵਾ ਕੋਲ ਜਾਂਦਾ ਸੀ ਉਹਦਾ ਸੰਗ ਕਰਦਾ ਸੀ ਤੇਰੀ ਮੁਕਤੀ ਕਿਵੇਂ ਹੋਊਗੀ ਹੁਣ ਤੂੰ ਛੱਡੇਗਾ ਸਭ ਕੁਝ ਠੀਕ ਹੋਊਗਾ ਗੁਰੂ ਜੀ ਕਹਿੰਦੇ ਹੋਰ ਸੁਣੋ ਕਾਇਆ ਆਰਣ ਸਰੀਰ ਇੱਕ ਪੱਠੀ ਆ ਮਨੁੱਖ ਉਹਦੇ ਵਿੱਚ ਲੋਹਾ ਪਾਇਆ ਹੋਇਆ ਵਿਕਾਰਾਂ ਦੀਆਂ ਪੰਜ ਅੱਗਾਂ ਨੂੰ ਤੱਤਾ ਕਰਦੀਆਂ ਇਸ ਕਰਕੇ ਮਨ ਵਿੱਚ ਲੋਹਾ ਪੰਜ ਅਗਣ ਤਿਤ ਲਾਗ ਰਹੀ ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਪਈ ਗਨਾਹ ਦੇ ਕੋਲੇ ਉੱਤੇ ਪਾਏ ਜਾਂਦੇ ਆ ਜਿਹਦੇ ਕਰਕੇ ਮਨ ਮੱਚ ਗਿਆ ਫਕਰ ਚਿੰਤਾ ਜੰਬੂਰ ਬਣ ਗਈ ਆ ਤੇ ਮਹਾਰਾਜ ਕਹਿੰਦੇ ਭਾਇ ਮਨੂਰ ਕੰਚਨ ਫਿਰ ਹੋਵੇ ਜੇ ਗੁਰੂ ਮਿਲੇ ਤਨੇਹਾ ਜੇ ਸਮਰੱਥ ਗੁਰੂ ਮਿਲ ਜੇ ਉਹ ਸੜਕੇ ਨਕੰਮਾ ਲੋਹਾ ਹੋ ਚੁੱਕਿਆ ਉਹਨੂੰ ਵੀ ਗੁਰੂ ਸੋਨਾ ਕਰ ਦਿੰਦਾ ਕੱਲ ਤਾਂ ਵਿਸ਼ਵਾਸ ਦੀ ਆ ਅਖੀਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਏਕ ਨਾਮ ਅਮਰਤੋ ਹੋ ਦੇਵੈ ਜਦੋਂ ਵਾਹਿਗੁਰੂ ਅਮਰਤ ਰੂਪੀ ਨਾਮ ਬੰਦੇ ਨੂੰ ਦੇ ਦਿੰਦਾ ਹੈ ਤਾਂ ਨਾਨਕ ਤ੍ਰਿਸ਼ਟਸ ਦੇਹਾ ਉਹ ਵਿਕਾਰਾਂ ਵੱਲੋਂ हट ਜਾਂਦਾ ਵਾ ਬੰਦਾ ਟਿਕ ਜਾਂਦਾ ਭਾਵ ਜਿਹੜਾ ਮਨ ਰੁਕਦਾ ਹੀ ਨਹੀਂ ਪਾਰੇ-ਮਾਂਗ ਡੋਲਦਾ ਵਾ ਪਿੱਪਲਾਂ ਦੇ ਪੱਤੇ ਆ ਵਾਂ ਖੜਖੜ ਕਰਦਾ ਵਾ ਉਹ ਖੜ ਜਾਂਦਾ ਰੁਕ ਜਾਂਦਾ ਤਾਂ ਇਹੀ ਗੁਰੂ ਦੀ ਵੱਡੀ ਪ੍ਰਾਪਤੀ ਹੋ ਜਾਂਦੀ ਆ ਦੋਹਾਂ ਜਾਣਿਆਂ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਅੱਗੇ ਸੀਸ ਝੁਕਾਇਆ ਤੇ ਮਹਾਰਾਜ ਨੂੰ ਆਖਿਆ ਗੁਰੂ ਜੀ ਸਾਨੂੰ ਸਾਡੇ ਕਰਮਾਂ ਦੀ ਸਮਝ ਨਹੀਂ ਸੀ ਇੱਕ ਇੱਕ ਪਲ ਸਾਡੇ ਲਈ ਮੌਤ ਦੀ ਫਾਹੀ ਆ ਅਸੀਂ ਵਿਕਾਰਾਂ ਦਾ ਚੋਗਾ ਚੁਗਦੇ ਸੀ ਜਿਵੇਂ ਪਰਿੰਦੇ ਆਉਂਦੇ ਆ ਚੋਗਾ ਚੁਗਦੇ ਆ ਇਸ ਤਰ੍ਹਾਂ ਅਸੀਂ ਵਿਕਾਰਾਂ ਨੂੰ ਚੁਗਦੇ ਸੀਗੇ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਸਾਡੇ ਤੇ ਰਹਿਮਤ ਕਰੋ ਜੀ ਉਹਨਾਂ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਆਪਣਾ ਬਣਾ ਲਿਆ ਤੇ ਮਹਾਰਾਜ ਨੇ ਉਹਨਾਂ ਦਾ ਜਨਮ ਮਰਨ ਹੀ ਕੱਟ ਦਿੱਤਾ ਗੁਰਮਖ ਪਿਆਰਿਓ ਇਹ ਭਾਈ ਮਣੀ ਸਿੰਘ ਜੀ ਵਾਲੀ ਪ੍ਰਾਤਨ ਜਨਮ ਸਾਖੀ ਵਿੱਚ ਸਾਖੀ ਲਿਖੀ ਹੋਈ ਹੈ ਜੇ ਤੁਸੀਂ ਪੜ੍ਹਨੀ ਹੋਵੇ ਮੈਂ ਤਾਂ ਦੱਸਿਆ ਵੀ ਕਈ ਵਾਰੀ ਸਾਨੂੰ ਸਰੋਤ ਨਹੀਂ ਲੱਭਦੇ ਹੁੰਦੇ ਵੀ ਇਹ ਚੀਜ਼ ਮਿਲੀ ਕਿੱਥੋਂ ਆ ਜਾਂ ਪੜ੍ਹੀ ਕਿੱਥੋਂ ਆ ਸੀ ਜਾਂ ਸੁਣੀ ਕਿੱਥੋਂ ਆ ਕਈ ਵਾਰ ਸਾਨੂੰ ਚੇਤਾ ਨਹੀਂ ਆਉਂਦਾ ਵੀ ਇਹ ਕਥਾ ਕਿੱਥੋਂ ਸੁਣਾਈ ਜਾ ਰਹੀ ਆ ਤਾਂ ਇਹ ਸਰੋਤ ਵੀ ਮੈਂ ਨਾਲ ਨਾਲ ਹੀ ਦੱਸਣਾ ਚਾਹਨਾ ਕਿਉਂਕਿ ਪ੍ਰਾਤਨ ਗ੍ਰੰਥਾਂ ਤੇ ਸਾਡਾ ਵਿਸ਼ਵਾਸ ਜਿਹੜਾ ਉਹ ਅਸਲ ਦੇ ਵਿੱਚ ਘਟਦਾ ਜਾ ਰਿਹਾ ਇੱਕ ਤਰੀਕਾ ਵਾ ਇੱਕ ਸੇਵਾ ਮਹਾਰਾਜ ਵੱਲੋਂ ਸਮਝ ਲਓ ਕਿ ਤੁਹਾਡਾ ਯਕੀਨ ਬਣੇ ਵੀ ਹਾਂ ਸਾਡੇ ਹੀ ਪ੍ਰਾਤਨ ਗ੍ਰੰਥਾ ਇਹਨਾਂ ਤੇ ਯਕੀਨ ਕਰਨਾ ਸਾਨੂੰ ਸਾਡੀਆਂ ਅੱਖਾਂ ਨਾਲੋਂ ਵੱਧ ਗੁਰੂ ਤੇ ਯਕੀਨ ਹੋਣਾ ਚਾਹੀਦਾ ਫਿਰ ਜਾ ਕੇ ਗੱਲ ਬਣਨੀ ਆ ਭਾਈ ਸਤਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਦੀ ਸ਼ਾਨ ਬੜੀ ਉੱਚੀ ਆ 베ਰੀ ਹੀਠ ਬੈਠੇ ਗੁਰੂ 베ਰੀ ਵੀ ਨਿਹਾਲ ਹੋਈ ਰੀਠੇ ਵੱਲ ਡਿੱਠਾ ਰੀਠਾ ਮਿੱਠਾ ਹੋ ਹੋ ਜਾਮਦਾ ਅੱਕ ਖਖੜੀਆਂ ਨੂੰ ਦੇਖ ਨਿਹਾਲ ਕੀਤਾ ਅੰਬ ਅਨਾਰ ਮਰਦਾਨਾ ਤੋੜ ਤੋੜ ਖਾਮਦਾ ਕਿਕਰਾਂ ਤੂੰ ਮਠਿਆਈਆਂ ਝਾੜੀਆਂ ਮੇਰੇ ਸਤਗੁਰਾਂ ਨੰਮ ਦੀਆਂ ਪੱਤੀਆਂ ਚੋਂ ਮਿੱਠਾ ਰਸ ਆਮਦਾ ਜੱਟ ਤਾਰੇ ਭੱਟ ਤਾਰੇ ਲੱਕੜੀ ਦੇ ਕੱਟ ਤਾਰੇ ਤੂੰ ਤਰ ਜਾਵੇਂ ਮਨਾ ਸ਼ਰਨ ਕਿਉਂ ਨਹੀਂ ਆਂਦਾ